ਕੀ ਤੁਸੀਂ ਵੀ ਲਗਾਤਾਰ ਰਹਿੰਦੀ ਥਕਾਵਟ ਤੋਂ, ਬੇਵਜ੍ਹਾ ਪਈ ਸੁਸਤੀ ਤੋਂ, ਵਾਲ ਝੜਨ ਤੋਂ, ਪੀਰੀਅਡਸ ਦੇ ਰਿਲੇਟਡ ਪ੍ਰੋਬਲਮ, ਪ੍ਰੈਗਨੈਂਸੀ ਦੇ ਵਿੱਚ ਪ੍ਰੋਬਲਮ, ਥੋੜਾ ਜਿਹਾ ਵੀ ਕੰਮ ਕਰਕੇ ਜ਼ਿਆਦਾ ਸਾਹ ਚੜ੍ਹਨਾ ਵਰਗੀਆਂ ਪ੍ਰੋਬਲਮਸ ਤੋਂ ਹੋ ਪਰੇਸ਼ਾਨ ਤੇ ਤੁਸੀਂ ਪਾਉਣਾ ਚਾਹੁੰਦੇ ਹੋ ਇਸ ਤੋਂ ਛੁਟਕਾਰਾ? ਅੱਜ ਦੀ ਇਹ ਵੀਡੀਓ ਤੁਹਾਡੇ ਸਾਰਿਆਂ ਲਈ ਹੋਣ ਵਾਲੀ ਹੈ, ਕਿਉਂਕਿ ਇਹ ਸਾਰੇ ਲੱਛਣ ਇਸ਼ਾਰਾ ਕਰਦੇ ਹਨ ਆਇਰਨ ਦੀ ਡੈਫੀਸ਼ੀਐਂਸੀ ਹੋਣ ਦਾ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਇਰਨ ਦੀ ਕਮੀ ਨੂੰ ਪੂਰਾ ਕਿਵੇਂ ਕੀਤਾ ਜਾਏ ਬਿਨਾਂ ਕਿਸੇ ਦਵਾਈ ਦੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ health and lifestyle coach Rajwinder Kaur ਤੇ ਤੁਹਾਡਾ ਆਪਣੇ ਹੈਲਥ ਚੈਨਲ Tandrust Punjab ਵਿੱਚ ਸਾਰਿਆਂ ਦਾ ਸਵਾਗਤ ਹੈ। ਸੋ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਇਰਨ ਦੀ ਅਗਰ ਤੁਹਾਨੂੰ ਕਮੀ ਹੋ ਜਾਂਦੀ ਹੈ ਤੇ ਇਹ ਲੰਬੇ ਸਮੇਂ ਤੱਕ ਅਗਰ ਰਹਿੰਦੀ ਹੈ ਤੇ ਤੁਹਾਨੂੰ ਇਸ ਦੇ ਨਾਲ ਕਿਹੜੇ ਵੱਡੇ ਨੁਕਸਾਨ ਹੋ ਸਕਦੇ ਹਨ। ਸੋ ਸੈਕਸ਼ਨ ਨੰਬਰ 1 ਦੀ ਗੱਲ ਕਰਦੇ ਹਾਂ, long term health effects with iron deficiency। ਜਦੋਂ ਆਇਰਨ ਡੈਫੀਸ਼ੀਐਂਸੀ ਟਾਈਮ ਦੇ ਨਾਲ ਨਾਲ ਸੀਵੀਅਰ, ਮਤਲਬ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਉਹ ਬਣ ਜਾਂਦੀ ਹੈ ਆਇਰਨ ਡੈਫੀਸ਼ੀਐਂਸੀ ਐਨੀਮੀਆ। ਸੋ ਜਿਸ ਕਰਕੇ ਤੁਹਾਡੀ ਬਾਡੀ ਵਿੱਚ ਇਮਿਊਨਿਟੀ ਵੀਕ ਹੋ ਜਾਂਦੀ ਹੈ, ਤੁਹਾਨੂੰ ਬਾਰ-ਬਾਰ ਇਨਫੈਕਸ਼ਨਸ ਹੁੰਦੀ ਰਹਿੰਦੀ ਹੈ, ਬਾਰ-ਬਾਰ ਤੁਸੀਂ ਬਿਮਾਰ ਪੈ ਜਾਂਦੇ ਹੋ, ਤੁਹਾਡੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਜਾਂਦੀ ਹੈ ਤੇ ਤੁਸੀਂ ਬਾਰ-ਬਾਰ ਵਾਇਰਸ ਦੇ ਸੰਪਰਕ ਦੇ ਵਿੱਚ ਆ ਸਕਦੇ ਹੋ। ਨੰਬਰ 2 ਤੇ ਪ੍ਰੈਗਨੈਂਸੀ ਵਿੱਚ ਬੱਚੇ ਦੀ ਗਰੋਥ ਸਲੋ ਹੋ ਜਾਣਾ, ਬਚਪਨ 'ਚ ਬ੍ਰੇਨ ਡਿਵੈਲਪਮੈਂਟ 'ਚ ਦਿੱਕਤ ਹੋਣਾ, ਇਸ ਤੋਂ ਇਲਾਵਾ ਡਿਪਰੈਸ਼ਨ, ਐਂਜ਼ਾਈਟੀ, ਲੋ ਮੂਡ ਹੋਣਾ, ਸਕਿਨ ਡਲ ਰਹਿਣਾ, ਰਿੰਕਲਸ ਮਤਲਬ ਝੁਰੜੀਆਂ ਜਲਦੀ ਆ ਜਾਣਾ। ਇਸ ਤੋਂ ਇਲਾਵਾ ਹਾਰਟ ਸਟ੍ਰੇਨ, ਤੁਹਾਡੇ ਦਿਲ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਹੈ ਬਲੱਡ ਨੂੰ ਸਰਕੂਲੇਟ ਕਰਨ ਦੇ ਵਿੱਚ ਪੂਰੇ ਸਰੀਰ ਦੇ ਵਿੱਚ। ਇਹ ਸਾਰੇ ਲੱਛਣ ਹਨ ਆਇਰਨ ਦੀ ਡੈਫੀਸ਼ੀਐਂਸੀ ਹੋਣ ਦੇ। ਸੋ ਆਇਰਨ ਦੀ ਕਮੀ ਸਿਰਫ ਥਕਾਨ ਤੱਕ ਸੀਮਤ ਨਹੀਂ ਹੈ, ਇਹ ਤੁਹਾਡੀ ਲਾਈਫ ਦੀ ਕੁਆਲਿਟੀ ਨੂੰ ਪੂਰੀ ਤਰ੍ਹਾਂ ਅਫੈਕਟ ਕਰਦੀ ਹੈ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਟਾਈਮ ਰਹਿੰਦੇ ਆਇਰਨ ਦੀ ਕਮੀ ਦੇ ਬਾਰੇ ਅਵੇਅਰ ਹੋ ਜਾਣਾ। ਸੋ ਸੈਕਸ਼ਨ ਨੰਬਰ 2 ਦੀ ਗੱਲ ਕਰਦੇ ਹਾਂ ਹੁਣ ਨੈਚੁਰਲ ਰੈਮੇਡੀਜ਼ ਦੀ। ਹੁਣ ਜਾਣਦੇ ਹਾਂ ਕਿ ਆਇਰਨ ਦੀ ਕਮੀ ਤੋਂ ਤੁਸੀਂ ਬਚਣਾ ਕਿਵੇਂ ਹੈ, ਕਿਵੇਂ ਤੁਸੀਂ ਆਇਰਨ ਦੀ ਕਮੀ ਨੂੰ ਪੂਰਾ ਕਰਨਾ ਹੈ ਬਿਨਾਂ ਕਿਸੇ ਦਵਾਈ ਦੇ ਨੈਚੁਰਲ ਤਰੀਕੇ ਨਾਲ। ਸੋ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਆਪਣੀ ਡਾਈਟ ਦੇ ਵਿੱਚ ਚੇਂਜ ਕਰਨਾ ਹੈ ਉਹ ਹੈ ਹਰੇ ਪੱਤੇਦਾਰ ਸਬਜ਼ੀਆਂ। ਪਾਲਕ, ਮੇਥੀ, ਧਨੀਆ, ਬਾਥੂ, ਮੋਰਿੰਗਾ ਦੇ ਪੱਤੇ, ਇਹਨਾਂ ਵਿੱਚ ਖੂਬ ਆਇਰਨ ਪਾਇਆ ਜਾਂਦਾ ਹੈ। ਇਸ ਕਰਕੇ ਜਦੋਂ ਵੀ ਸੀਜ਼ਨ ਹੋਵੇ ਇਹਨਾਂ ਹਰੇ ਪੱਤੇਦਾਰ ਸਬਜ਼ੀਆਂ ਦਾ ਤਾਂ ਖੂਬ ਇਸਤੇਮਾਲ ਕਰੋ। ਸੋ ਹੁਣ ਜਿਵੇਂ ਕਿ ਬਰਸਾਤਾਂ ਦੇ ਦਿਨ ਚੱਲ ਰਹੇ ਹਨ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਹਰੇ ਪੱਤੇਦਾਰ ਸਬਜ਼ੀਆਂ ਨੂੰ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਦੇ ਵਿੱਚ ਕੀੜੇ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਇਸ ਤੋਂ ਇਲਾਵਾ ਪਾਣੀ ਜ਼ਿਆਦਾ ਗੰਦਾ ਹੋਣ ਕਰਕੇ ਇਹਨਾਂ ਨੂੰ ਟੌਕਸਿਕ ਜਿਹੜੇ ਹੈ ਉਹ ਬਣਾ ਦਿੰਦਾ ਹੈ, ਜਿਸ ਕਰਕੇ ਇਹ ਤੁਹਾਡੇ ਸਿਹਤ ਦੇ ਲਈ ਖਾਣਾ ਹਾਨੀਕਾਰਕ ਹੋ ਸਕਦੇ ਹਨ ਬਰਸਾਤਾਂ ਦੇ ਦਿਨਾਂ ਦੇ ਵਿੱਚ। ਲੇਕਿਨ ਸਰਦੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਖੂਬ ਹਰੇ ਪੱਤੇਦਾਰ ਸਬਜ਼ੀਆਂ ਖਾਓ ਤੇ ਤੁਹਾਨੂੰ ਕਦੇ ਵੀ ਆਇਰਨ ਦੀ ਕਮੀ ਨਹੀਂ ਹੋਵੇਗੀ। ਇਸ ਤੋਂ ਇਲਾਵਾ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕੀ ਕਰ ਸਕਦੇ ਹੋ ਆਇਰਨ ਦੀ ਕਮੀ ਨੂੰ ਪੂਰਾ ਕਰਨ ਦੇ ਲਈ, ਤੁਸੀਂ ਕਿਹੜੀ ਹਰੀ ਚੀਜ਼ ਖਾ ਸਕਦੇ ਹੋ, ਉਹ ਹੈ ਮੋਰਿੰਗਾ ਦੇ ਪੱਤੇ। ਸੋ ਮੋਰਿੰਗਾ ਦੇ ਪੱਤੇ ਤੁਸੀਂ ਆਪਣੇ ਸਬਜ਼ੀਆਂ ਦੇ ਵਿੱਚ ਤੜਕਾ ਲਗਾ ਸਕਦੇ ਹੋ। ਸੋ ਅਗਰ ਤੁਹਾਨੂੰ ਮੋਰਿੰਗਾ ਦੇ ਫਰੈਸ਼ ਪੱਤੇ ਨਹੀਂ ਮਿਲਦੇ ਤਾਂ ਤੁਸੀਂ ਆਨਲਾਈਨ ਮੋਰਿੰਗਾ ਪਾਊਡਰ ਪਰਚੇਸ ਕਰ ਸਕਦੇ ਹੋ। ਸੋ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਹੋਣਗੇ। ਸੋ ਅਗਰ ਤੁਸੀਂ ਆਨਲਾਈਨ ਪਰਚੇਸ ਕਰਨਾ ਚਾਹੁੰਦੇ ਹੋ ਮੋਰਿੰਗਾ ਦਾ ਪਾਊਡਰ, ਤੇ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੈ। ਇਸ ਤੋਂ ਇਲਾਵਾ ਇੱਥੇ ਪ੍ਰੋਡਕਟਸ ਦੇ ਵਿੱਚ ਵੀ ਟੈਗ ਕਰ ਦਿੱਤਾ ਹੈ ਤੇ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਨੰਬਰ 2 ਤੇ ਗੱਲ ਕਰੀਏ, ਫਲੀਆਂ ਦੇ ਵਿੱਚ ਗੱਲ ਕਰੀਏ ਤੇ ਉਹ ਹੈ ਕਾਲੇ ਛੋਲੇ, ਰਾਜਮਾ ਤੇ ਸੋਇਆਬੀਨ ਦੇ ਵਿੱਚ ਖੂਬ ਸਾਰਾ ਆਇਰਨ ਪਾਇਆ ਜਾਂਦਾ ਹੈ। ਸੋ ਤੁਸੀਂ ਇਹਨਾਂ ਨੂੰ ਵੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਜ਼ਰੂਰ ਕਰੋ। ਫਰੂਟਸ ਦੇ ਵਿੱਚ ਗੱਲ ਕਰੀਏ ਤੇ ਸੇਬ, ਅਨਾਰ, ਚੁਕੰਦਰ, ਕਿਸ਼ਮਿਸ਼, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਆਇਰਨ ਪਾਇਆ ਜਾਂਦਾ ਹੈ। ਸਾਬਤ ਅਨਾਜ ਦੇ ਵਿੱਚ ਗੱਲ ਕਰੀਏ ਤੇ ਰਾਗੀ, ਬਾਜਰਾ। ਸੋ ਘੱਟੋ ਘੱਟ ਹਰ ਇੱਕ ਦਿਨ ਇਹਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਆਟੇ ਦੀ ਇੱਕ ਟਾਈਮ ਰੋਟੀ ਜ਼ਰੂਰ ਖਾਣਾ ਸ਼ੁਰੂ ਕਰੋ ਤਾਂ ਕਿ ਤੁਹਾਨੂੰ ਕਦੇ ਵੀ ਆਇਰਨ ਦੀ ਕਮੀ ਨਹੀਂ ਆਵੇਗੀ। ਇਸ ਤੋਂ ਇਲਾਵਾ ਮੋਟੇ ਅਨਾਜ ਦੇ ਹੋਰ ਬਹੁਤ ਸਾਰੇ ਤੁਹਾਡੀ ਸਿਹਤ ਨੂੰ ਫਾਇਦੇ ਮਿਲਣਗੇ। ਇਸ ਤੋਂ ਇਲਾਵਾ ਗੁੜ ਦੇ ਵਿੱਚ ਬਹੁਤ ਜ਼ਿਆਦਾ ਆਇਰਨ ਦੀ ਮਾਤਰਾ ਹੁੰਦੀ ਹੈ ਤੇ ਤੁਸੀਂ ਆਪਣਾ ਖਾਣਾ ਖਾਣ ਤੋਂ ਬਾਅਦ ਇੱਕ ਟਾਈਮ ਇੱਕ ਛੋਟਾ ਜਿਹਾ ਟੁਕੜਾ ਤੁਸੀਂ ਗੁੜ ਵੀ ਖਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਆਇਰਨ ਬਹੁਤ ਵਧੀਆ ਤਰੀਕੇ ਨਾਲ ਮਿਲੇਗਾ। ਨੰਬਰ 5 ਤੇ ਗੱਲ ਕਰਦੇ ਹਾਂ, ਉਹ ਹੈ ਐਗ ਯੋਕ ਜਾਂ ਮੀਟ, ਮਤਲਬ ਐਗ ਦੇ ਪੀਲੇ ਪਾਰਟ ਦੇ ਵਿੱਚ ਆਇਰਨ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤੇ ਮੀਟ ਦੇ ਵਿੱਚ ਆਇਰਨ ਪਾਇਆ ਜਾਂਦਾ ਹੈ ਤੇ ਤੁਸੀਂ ਕਦੇ-ਕਦੇ ਖਾ ਸਕਦੇ ਹੋ। ਇੱਕ ਜ਼ਰੂਰੀ ਗੱਲ ਜਿਹੜੀ ਹਮੇਸ਼ਾ ਤੁਸੀਂ ਧਿਆਨ ਵਿੱਚ ਰੱਖਣੀ ਹੈ, ਉਹ ਹੈ ਆਇਰਨ ਦੀ ਐਬਜ਼ੌਰਪਸ਼ਨ ਤੁਹਾਡੇ ਸਰੀਰ ਵਿੱਚ ਚੰਗੀ ਤਰ੍ਹਾਂ ਹੋ ਸਕੇ, ਇਸ ਲਈ ਜ਼ਰੂਰੀ ਹੈ ਆਇਰਨ ਰਿਚ ਡਾਈਟ ਦੇ ਨਾਲ ਵਿਟਾਮਿਨ ਸੀ ਲੈਣਾ। ਹੁਣ ਵਿਟਾਮਿਨ ਸੀ ਕਿਹੜੇ-ਕਿਹੜੇ ਫੂਡ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ? ਉਹ ਹੈ ਨਿੰਬੂ ਦੇ ਵਿੱਚ, ਆਂਵਲੇ ਦੇ ਵਿੱਚ ਤੇ ਸੰਤਰੇ ਦੇ ਵਿੱਚ। ਸੋ ਤੁਸੀਂ ਅਗਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜੂਸ ਬਣਾਉਂਦੇ ਹੋ, ਚਾਹੇ ਉਹ ਤੁਸੀਂ ਚੁਕੰਦਰ ਦਾ ਜੂਸ ਬਣਾਉਂਦੇ ਹੋ ਜਾਂ ਉਸਦਾ ਸੈਲਡ ਖਾਂਦੇ ਹੋ ਜਾਂ ਫਿਰ ਤੁਸੀਂ ਅਨਾਰ ਦਾ ਜੂਸ ਬਣਾਉਂਦੇ ਹੋ ਜਾਂ ਗਾਜਰਾਂ ਹੈ ਜਾਂ ਸੇਬ ਹੈ, ਸੋ ਇਹਨਾਂ ਦੇ ਵਿੱਚ ਤੁਸੀਂ ਇਹਨਾਂ ਦੇ ਤਿੰਨਾਂ ਦੇ ਵਿੱਚੋਂ ਕੋਈ ਨਾ ਕੋਈ ਤੁਸੀਂ ਇਸ ਜੂਸ ਦੇ ਵਿੱਚ ਐਡ ਕਰ ਸਕਦੇ ਹੋ, ਚਾਹੇ ਨਿੰਬੂ ਹੋਵੇ, ਚਾਹੇ ਆਂਵਲਾ ਹੋਵੇ ਤੇ ਚਾਹੇ ਸੰਤਰਾ ਹੋਵੇ। ਸੋ ਜਿਹੜਾ ਵੀ ਤੁਹਾਨੂੰ ਆਇਰਨ ਮਿਲਣ ਵਾਲਾ ਹੈ ਚੁਕੰਦਰ ਤੋਂ ਜਾਂ ਅਨਾਰ ਤੋਂ, ਸੇਬ ਤੋਂ ਜਾਂ ਕਿਸੇ ਵੀ ਤਰ੍ਹਾਂ ਦੇ ਫਰੂਟਸ ਤੋਂ, ਤੇ ਉਹ ਬਹੁਤ ਵਧੀਆ ਐਬਜ਼ੌਰਬ ਹੋਏਗਾ ਜਦੋਂ ਤੁਸੀਂ ਇਹਨਾਂ ਦਾ ਕੰਬੀਨੇਸ਼ਨ ਵਿਟਾਮਿਨ ਸੀ ਦੇ ਨਾਲ ਕਰਦੇ ਹੋ। ਸੋ ਜਦੋਂ ਵੀ ਤੁਸੀਂ ਆਇਰਨ ਰਿਚ ਫੂਡ ਲੈਣਾ ਹੈ, ਵਿਟਾਮਿਨ ਸੀ ਇਸ ਦੇ ਨਾਲ ਲਓ ਤੇ ਇਸ ਦੇ ਨਾਲ 100% ਤੁਹਾਨੂੰ ਆਇਰਨ ਦਾ ਐਬਜ਼ੌਰਪਸ਼ਨ ਹੈ ਤੁਹਾਡੀ ਬਾਡੀ ਵਿੱਚ ਹੋਏਗਾ ਤੇ ਤੁਹਾਨੂੰ ਕਦੇ ਵੀ ਆਇਰਨ ਦੀ ਕਮੀ ਨਹੀਂ ਹੋਵੇਗੀ। ਇੱਕ ਹੋਰ ਗੱਲ ਜਿਸ ਦਾ ਤੁਸੀਂ ਹਮੇਸ਼ਾ ਹੀ ਧਿਆਨ ਰੱਖਣਾ ਹੈ, ਉਹ ਹੈ ਅਵੋਇਡ ਟੀ ਐਂਡ ਕੌਫੀ। ਤੁਸੀਂ ਖਾਣੇ ਤੋਂ 1 ਘੰਟੇ ਤੱਕ ਚਾਹ ਜਾਂ ਕੌਫੀ ਨਹੀਂ ਪੀਣੀ ਹੈ। ਸੋ 1-1.5 ਘੰਟੇ ਬਾਅਦ ਹੀ ਖਾਣਾ ਖਾਣ ਤੋਂ ਬਾਅਦ ਤੁਹਾਨੂੰ ਚਾਹ ਜਾਂ ਕੌਫੀ ਲੈਣੀ ਚਾਹੀਦੀ ਹੈ, ਉਸ ਤੋਂ ਪਹਿਲਾਂ ਬਿਲਕੁਲ ਨਹੀਂ ਲੈਣੀ ਹੈ, ਅਦਰਵਾਈਜ਼ ਤੁਹਾਨੂੰ ਆਇਰਨ ਦੀ ਕਮੀ ਰਹੇਗੀ, ਕਿਉਂਕਿ ਚਾਹ ਤੇ ਕੌਫੀ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਐਸਿਡ ਪਾਏ ਜਾਂਦੇ ਹਨ ਜਿਹੜੇ ਕਿ ਤੁਹਾਡੇ ਫੂਡ ਦੇ ਵਿੱਚੋਂ ਆਏ ਨਿਊਟਰੀਐਂਟਸ ਨੂੰ ਬੈਟਰ ਐਬਜ਼ੌਰਬ ਨਹੀਂ ਹੋਣ ਦਿੰਦੇ, ਜਿਸ ਕਰਕੇ ਤੁਹਾਨੂੰ ਇਹਨਾਂ ਦੀ ਕਮੀ ਹੋਣ ਲੱਗਦੀ ਹੈ। ਸੋ ਅਗਰ ਤੁਹਾਨੂੰ ਇਸ ਦੀ ਹੈਬਿਟ ਹੈ ਕਿ ਤੁਸੀਂ ਚਾਹ ਪੀਂਦੇ ਹੀ ਹੋ ਖਾਣੇ ਤੋਂ ਬਾਅਦ, ਤੇ ਇਸ ਨੂੰ 1 ਤੋਂ 1.5 ਘੰਟੇ ਬਾਅਦ ਲੈਣਾ ਸ਼ੁਰੂ ਕਰੋ ਤੇ ਚਾਹ ਨੂੰ ਅਵੋਇਡ ਕਰੋ। ਇਸ ਤੋਂ ਇਲਾਵਾ ਜਿਨ੍ਹਾਂ ਦੀ ਗਟ ਹੈਲਥ ਹੁਣ ਸਹੀ ਨਹੀਂ ਰਹਿੰਦੀ ਹੈ, ਮਤਲਬ ਤੁਹਾਡੀ ਅੰਤੜੀਆਂ ਦੀ ਸਿਹਤ ਅਗਰ ਠੀਕ ਨਹੀਂ ਰਹਿੰਦੀ ਹੈ, ਉਸ ਕੇਸ ਦੇ ਵਿੱਚ ਆਇਰਨ ਤੁਹਾਡੀ ਬਾਡੀ ਵਿੱਚ ਐਬਜ਼ੌਰਬ ਨਹੀਂ ਹੋਏਗਾ, ਨਤੀਜਾ ਤੁਹਾਨੂੰ ਆਇਰਨ ਦੀ ਕਮੀ ਹੋਵੇਗੀ। ਸੋ ਹੁਣ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ ਆਪਣੀ ਗਟ ਹੈਲਥ ਨੂੰ ਠੀਕ ਕਰਨ ਦੇ ਲਈ? ਤੁਸੀਂ ਅੱਧਾ ਛੋਟਾ ਚਮਚ ਜ਼ੀਰਾ ਅਤੇ ਅੱਧਾ ਛੋਟਾ ਚਮਚ ਤੁਸੀਂ ਸੌਂਫ ਲੈਣੀ ਹੈ ਤੇ ਇਸ ਨੂੰ ਰਾਤ ਭਰ ਇੱਕ ਗਲਾਸ ਪਾਣੀ ਦੇ ਵਿੱਚ ਭਿਓ ਕੇ ਰੱਖਣਾ ਹੈ ਤੇ ਤੁਸੀਂ ਇਸ ਨੂੰ ਛਾਣ ਕੇ ਸਵੇਰੇ ਇਸ ਤਰ੍ਹਾਂ ਵੀ ਪੀ ਸਕਦੇ ਹੋ ਜਾਂ ਫਿਰ ਇਸ ਨੂੰ ਇੱਕ ਉਬਾਲਾ ਦੇ ਕੇ ਇਸ ਨੂੰ ਥੋੜਾ ਕੋਸਾ ਕਰਕੇ ਪੀਣਾ ਸ਼ੁਰੂ ਕਰੋ। ਇਸ ਦੇ ਨਾਲ ਤੁਹਾਡੀ ਅੰਤੜੀਆਂ ਦੀ ਸਿਹਤ ਬਹੁਤ ਵਧੀਆ ਹੋਏਗੀ, ਕਿਉਂਕਿ ਅੰਤੜੀਆਂ ਦੇ ਵਿੱਚ ਹੀ ਤੁਹਾਡੇ ਪੋਸ਼ਣ ਤੱਤ ਜਿਹੜੇ ਆ ਉਹ ਐਬਜ਼ੌਰਬ ਹੁੰਦੇ ਹਨ। ਇਸ ਕਰਕੇ ਅੰਤੜੀਆਂ ਦੀ ਸਿਹਤ ਸਹੀ ਹੋਣਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇਹ ਖਾਸ ਗੱਲਾਂ ਦਾ ਤੁਸੀਂ ਧਿਆਨ ਰੱਖੋ। ਇਹਨਾਂ ਤੋਂ ਇਲਾਵਾ ਤੁਸੀਂ ਆਪਣੀ ਡਾਈਟ ਵਿੱਚ ਫਰਮੈਂਟਡ ਫੂਡ ਲੈਣਾ ਸ਼ੁਰੂ ਕਰੋ। ਜਿਵੇਂ ਕਿ ਫਰਮੈਂਟਡ ਫੂਡ ਦੇ ਵਿੱਚ ਗੱਲ ਕਰੀਏ, ਤੁਸੀਂ ਦਹੀਂ ਲੈ ਸਕਦੇ ਹੋ, ਕਾਂਜੀ ਲੈ ਸਕਦੇ ਹੋ, ਅਨਾਰਦਾਨਾ ਲੈ ਸਕਦੇ ਹੋ ਜਾਂ ਸਾਊਥ ਇੰਡੀਅਨ ਫੂਡ ਹੁੰਦੇ ਆ ਡੋਸਾ, ਇਡਲੀ, ਇਹ ਵੀ ਤੁਹਾਡੀ ਗਟ ਹੈਲਥ ਦੇ ਲਈ ਬਹੁਤ ਜ਼ਿਆਦਾ ਹੁੰਦੇ ਹਨ। ਤੁਹਾਡੇ ਗਟ ਦੇ ਮਾਈਕਰੋਬਾਇਓਮ ਨੂੰ ਇਨਕਰੀਜ਼ ਕਰਦੇ ਹਨ, ਜਿਸ ਦੇ ਨਾਲ ਤੁਹਾਡੇ ਖਾਣੇ ਦੀ ਬੈਟਰ ਐਬਜ਼ੌਰਪਸ਼ਨ ਹੋਣ ਲੱਗਦੀ ਹੈ ਤੇ ਤੁਹਾਨੂੰ ਚੰਗੀ ਤਰ੍ਹਾਂ ਆਇਰਨ ਵੀ ਮਿਲੇਗਾ ਤੇ ਤੁਹਾਨੂੰ ਆਇਰਨ ਦੀ ਕਮੀ ਨਹੀਂ ਹੋਵੇਗੀ। ਸੋ ਅਗਰ ਤੁਹਾਨੂੰ ਫਿਰ ਵੀ ਬਹੁਤ ਜ਼ਿਆਦਾ ਆਇਰਨ ਦੀ ਡੈਫੀਸ਼ੀਐਂਸੀ ਹੈ ਤੇ ਉਸ ਕੇਸ ਦੇ ਵਿੱਚ ਤੁਸੀਂ ਡਾਕਟਰ ਦੀ ਸਲਾਹ ਦੇ ਨਾਲ ਆਇਰਨ ਦੇ ਸਪਲੀਮੈਂਟ ਲੈ ਸਕਦੇ ਹੋ ਕੁਝ ਦੇਰ ਦੇ ਲਈ। ਅਦਰਵਾਈਜ਼ ਤੁਹਾਨੂੰ ਥੋੜੀ ਪ੍ਰੋਬਲਮ ਹੈ ਤੇ ਤੁਸੀਂ ਇਹ ਲਾਈਫ ਸਟਾਈਲ ਦੇ ਵਿੱਚ ਹੀ ਚੇਂਜਸ ਕਰਕੇ, ਆਪਣੀ ਡਾਈਟ ਦੇ ਵਿੱਚ ਚੇਂਜਸ ਕਰਕੇ ਕੁਝ ਹੀ ਦਿਨਾਂ ਦੇ ਵਿੱਚ ਆਇਰਨ ਦੀ ਕਮੀ ਨੂੰ ਪੂਰਾ ਕਰ ਸਕਦੇ ਹੋ। ਲਾਸਟ ਤੇ ਸੈਕਸ਼ਨ 3 ਦੀ ਗੱਲ ਕਰੀਏ ਤੇ ਉਹ ਹੈ ਲਾਈਫ ਸਟਾਈਲ ਟਿਪਸ, ਕਿ ਜੀਵਨ ਸ਼ੈਲੀ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਚੇਂਜਸ ਕਰਨੇ ਹਨ ਜਿਨ੍ਹਾਂ ਕਰਕੇ ਤੁਹਾਨੂੰ ਆਇਰਨ ਦੀ ਬੈਟਰ ਐਬਜ਼ੌਰਪਸ਼ਨ ਹੋ ਸਕੇ ਤੇ ਕਦੇ ਵੀ ਆਇਰਨ ਦੀ ਕਮੀ ਨਾ ਹੋਵੇ। ਸੋ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਚੇਂਜ ਕਰਨਾ ਹੈ ਉਹ ਹੈ 30 ਤੋਂ 45 ਮਿੰਟ ਤੱਕ ਤੁਹਾਨੂੰ ਸੈਰ ਰੋਜ਼ਾਨਾ ਕਰਨੀ ਹੈ, ਉਹ ਵੀ ਤੇਜ਼ ਸੈਰ ਕਰਨੀ ਹੈ। ਇਸ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਆਇਰਨ ਬੈਟਰ ਐਬਜ਼ੌਰਬ ਹੋਣ ਲੱਗੇਗਾ। ਨੰਬਰ 2 ਤੇ ਜਿਹੜਾ ਕੰਮ ਕਰਨਾ ਹੈ ਉਹ ਹੈ ਸਟ੍ਰੈਸ ਘੱਟ ਕਰੋ, ਕਿਉਂਕਿ ਤਣਾਅ ਹੋਣ ਤੇ ਤੁਹਾਡੀ ਬਾਡੀ ਵਿੱਚ ਕੋਰਟੀਸੋਲ ਨਾਮ ਦਾ ਹਾਰਮੋਨ ਜਿਹੜਾ ਉਹ ਇਨਕਰੀਜ਼ ਹੋਣ ਲੱਗ ਜਾਂਦਾ ਹੈ, ਜਿਹੜਾ ਕਿ ਤੁਹਾਡੀ ਬਾਡੀ ਵਿੱਚ ਆਇਰਨ ਦੇ ਐਬਜ਼ੌਰਪਸ਼ਨ ਨੂੰ ਸਲੋ ਕਰ ਦਿੰਦਾ ਹੈ, ਜਿਸ ਕਰਕੇ ਤੁਹਾਨੂੰ ਸਟ੍ਰੈਸ ਆਉਣ ਤੇ ਆਇਰਨ ਦੀ ਕਮੀ ਹੋਣ ਲੱਗਦੀ ਹੈ। ਨੰਬਰ 3 ਤੇ ਗਟ ਹੀਲ ਕਰੋ। ਅਗੇਨ ਅੰਤੜੀਆਂ ਦੀ ਸਿਹਤ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੈਲਦੀ ਗਟ ਹੀ ਨਿਊਟ੍ਰੀਐਂਟਸ ਨੂੰ ਪ੍ਰੋਪਰਲੀ ਐਬਜ਼ੌਰਬ ਕਰ ਸਕਦਾ ਹੈ। ਸੋ ਹਰ 6 ਮਹੀਨੇ 'ਚ ਤੁਹਾਨੂੰ ਬਲੱਡ ਟੈਸਟ ਕਰਵਾਉਣੇ ਬਹੁਤ ਜ਼ਰੂਰੀ ਹਨ। ਆਪਣਾ CBC ਕਰਵਾਓ, ਸੀਰਮ ਫੈਰੀਟਿਨ ਟੈਸਟ ਕਰਵਾਓ, ਸੋ ਜਿਸ ਤੋਂ ਤੁਹਾਨੂੰ ਪਤਾ ਲੱਗ ਸਕੇ ਕਿ ਕਿਤੇ ਤੁਹਾਨੂੰ ਆਇਰਨ ਦੀ ਕਮੀ ਤਾਂ ਨਹੀਂ ਹੋ ਗਈ ਹੈ। ਸੋ ਤੁਸੀਂ ਟਾਈਮ ਰਹਿੰਦੇ ਹੀ ਅਵੇਅਰ ਹੋ ਸਕੋ ਤੇ ਆਪਣਾ ਇਲਾਜ ਕਰ ਸਕੋ। ਸੋ ਲਾਸਟ ਤੇ ਮੈਂ ਤੁਹਾਨੂੰ ਇਹੀ ਕਹਾਂਗੀ, ਅਗਰ ਤੁਹਾਡੇ ਵਿੱਚ ਵੀ ਥਕਾਵਟ ਜਾਂ ਤੁਹਾਨੂੰ ਡਲਨੈਸ ਫੀਲ ਹੋ ਰਹੀ ਹੈ, ਪੀਰੀਅਡਸ ਦੇ ਰਿਲੇਟਡ ਪ੍ਰੋਬਲਮਸ ਹੈਗੀਆਂ, ਜਲਦੀ ਸਾਹ ਚੜ ਜਾਂਦਾ ਹੈ, ਰੰਗ ਤੁਹਾਡਾ ਪੀਲਾ ਪੈ ਗਿਆ ਹੈ, ਤੇ ਆਪਣੇ ਬਲੱਡ ਟੈਸਟ ਜ਼ਰੂਰ ਕਰਵਾਓ।
ਸੋ ਤਾਂ ਕਿ ਨੈਚੁਰਲ ਖੁਰਾਕ ਨਾਲ ਤੁਸੀਂ ਬਾਡੀ ਨੂੰ ਵਾਪਸ ਬੈਲੈਂਸ ਦੇ ਵਿੱਚ ਲੈ ਕੇ ਆਓ। ਸੋ ਹੁਣ ਫਟਾਫਟ ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜੇ-ਕਿਹੜੇ ਲੱਛਣ ਦਿਖਾਈ ਦਿੰਦੇ ਹਨ ਆਪਣੀ ਬਾਡੀ ਦੇ ਵਿੱਚ, ਤੇ ਅਗਰ ਤੁਹਾਨੂੰ ਆਇਰਨ ਦੀ ਕਮੀ ਦਾ ਪਤਾ ਹੈ ਤੇ ਤੁਸੀਂ ਇਸ ਨੂੰ ਦੂਰ ਕਰਨ ਦੇ ਲਈ ਕੀ ਕੀਤਾ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਅਗਰ ਤੁਹਾਨੂੰ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਜਲਦੀ ਜਲਦੀ ਲਾਈਕ ਕਰ ਦਿਓ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਇਸ ਤੋਂ ਇਲਾਵਾ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਸਾਰੇ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲ ਸਕਣ ਤੇ ਤੁਸੀਂ ਅਵੇਅਰ ਹੋ ਸਕੋ, ਤੰਦਰੁਸਤ ਰਹਿ ਸਕੋ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।